ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਵੱਡੇ ਹਰੀਕੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈ ਜਾਂਦੀ ਆ। ਬਾਈ ਦੇ ਘਰ ਦੇ ਜਾਨਵਰ ਹੈਗੇ ਆ। ਜੇ ਗੱਲ ਕਰੀਏ ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਬਹੁਤ ਵਧੀਆ ਬਾਈ ਜੀ।
ਠੀਕ ਆ। ਨਾਂ ਦੱਸੀ ਵੀਰ ਇੱਕ ਵਾਰੀ ਆਪਣਾ।
ਨਾਮ ਮੇਰਾ ਬਾਈ ਬਿੱਟੂ ਆ ਜੀ, ਪਿੰਡ ਹਰੀਕੇ ਕਲਾਂ।
ਠੀਕ ਆ। ਠੀਕ ਆ, ਤੇ ਨੰਬਰ ਬਾਈ?
ਅਠੱਤਰ ਅੱਠ ਸੌ ਉਣਾਨਵੇਂ ਜੀ, ਇਕਾਹਠ ਇੱਕ ਸੌ ਸੈਂਤੀ।
ਠੀਕ ਆ। ਠੀਕ ਆ। ਵੈੜ ਕਰਦੀ ਆ ਬਾਈ?
ਹਾਂ ਬਾਈ, ਆਪਣੇ ਘਰ ਦੀ ਵੈੜ, ਆਪਾਂ ਨੂੰ ਸ਼ੌਂਕ ਵੀ, ਆਪਾਂ ਪਸ਼ੂ ਲੈ ਵੀ ਲੈਨੇ ਕੋਈ ਕੋਈ। ਅੱਗੇ ਵੀ ਆਪਣੀਆਂ ਵੀਡੀਓ ਇੱਕ ਦੋ ਪੰਜਾਂ ਤੇਰੇ ਲੱਗ ਜਾਂਦੀਆਂ।
ਠੀਕ ਆ। ਠੀਕ ਆ, ਹਾਂ ਸਹੀ ਹੈ। ਤੇ ਇਹ ਘਰ ਦੀ ਵੱਛੀ ਆ।
ਇਹ ਵੱਛੀ ਬਾਈ ਆਪਣੇ ਘਰ ਦੀ, ਆਪਾਂ ਵੱਛੀ ਉੱਥੋਂ ਪੁੱਟੀ ਵਾਲੇ ਵੈੜ ਲਈ ਸੀ, ਉਹਦੇ ਮਗਰ ਆਈ ਸੀ ਇਹ।
ਠੀਕ ਠੀਕ ਆ। ਤੇ ਕਿੰਨਾ ਟਾਈਮ ਰਹਿ ਗਿਆ ਬਈ ਇਹਦੇ ਸੂਣ ਦੇ?
ਇਹਦੇ ਬਾਈ ਚੌਵੀ ਤਰੀਕ ਨੂੰ ਦਿਨ ਪੂਰੇ ਆ।
ਅੱਜ ਉੱਨੀ ਤਰੀਕ ਹੋ ਗਈ।
ਹਾਂ, ਇਹ ਭਾਵੇਂ ਸਵੇਰੇ ਸੂਵੇ, ਉਹਦੇ ਬਾਰੇ ਆਪਾਂ ਨੂੰ ਪਤਾ ਨਹੀਂ, ਵੈਸੇ ਵੱਛੀ ਲੈਂਦੀ ਅੱਠ ਸੱਤ ਦਿਨ।
ਠੀਕ ਹੈ, ਚਾਰ ਪੰਜ ਦਿਨ ਪਏ ਆ। ਹਾਂ, ਲੈ ਜੂਗੀ ਅੱਠ ਸੱਤ ਦਿਨ।
ਹਾਂਜੀ ਹਾਂਜੀ।
ਠੀਕ ਠੀਕ ਆ।
ਮੂੰਹ ਬਾਈ ਇਹ ਦੋ ਦੰਦ ਆ। ਇਹ ਸਾਰੀ ਉਹਦੀ ਉਮਰ ਸਤਾਈ ਸਤਾਈ ਅਠਾਈ ਕੁ ਮਹੀਨਿਆਂ ਦੀ ਉਮਰ ਆ ਬਾਈ।
ਠੀਕ ਆ। ਦੋ ਦੰਦ ਆ, ਸਤਾਈ ਅਠਾਈ ਮਹੀਨੇ ਉਮਰ ਆ।
ਹੂੰ।
ਤੇ ਮਾਂ ਦਾ ਦੁੱਧ ਕਿੰਨਾ ਕੁ ਰਹਿੰਦਾ ਬਈ ਇਹਦੇ?
ਮਾਂ ਬ੍ਰਦਰ ਆਪਾਂ ਪੁੱਟੀ ਵਾਲੇ ਤੋਂ ਲਈ ਸੀ, ਮਾਂ ਨੇ ਦੁੱਧ ਦਿੱਤਾ ਯਾਰ, ਉਹਨਾਂ ਕੋਈ ਪ੍ਰੋਬਲਮ ਸੀ, ਆਪਾਂ ਲੈ ਲਈ ਸੀ, ਰਿਸਕ ਤੇ ਲਈ ਸੀ ਆਪਾਂ ਤੋਂ ਵੇਚਣ ਨੂੰ, ਪਰ ਉਹ ਵੈੜ ਵਿਕੀ ਨਹੀਂ ਸੀ ਆਪਾਂ ਤੋਂ, ਉਹਦੇ ਕੋਈ ਥਣਾ ਸੀਗੀ ਉਨੀ ਕੀ, ਤੇ ਉਹਨੇ ਵੈੜ ਨੇ ਦਿੱਤਾ ਅਠਾਰਾਂ ਉੱਨੀ ਕੁ ਲੀਟਰ ਦੁੱਧ ਬਈ।
ਹੂੰ ਹੂੰ ਠੀਕ ਆ। ਠੀਕ ਆ। ਠੀਕ ਆ। ਤੇ ਇਹਦਾ ਕੀ ਅਨੁਮਾਨ ਆ ਪਹਿਲੇ ਸੂਏ?
ਦੇਖੋ ਬ੍ਰਦਰ ਯਾਰ, ਸਮਾਈ ਸਮੂਈ ਆਪਾਂ ਵਧੀਆ ਕੀਤੀ ਵੱਛੀ ਦੀ ਵੀ, ਇਹਦੇ ਹੁਣ ਕਰਮ ਵਾਲੀ ਦਾ ਹਨਾ, ਤੇ ਆਪਾਂ ਕੁਛ ਕਹਿ ਨਹੀਂ ਐਵੇਂ ਹੁਣ ਇੱਥੇ ਮੰਨ ਲਾ ਫਿਰ ਫੇਕ ਦਾ ਫਾਇਦਾ ਨਹੀਂ ਵੀ, ਪਰ ਵੈੜ ਜੇ ਆਪਦੀ ਮਾਂ ਤੇ ਵੀ ਜਾਏ ਤਾਂ ਫਿਰ ਉਹਨਾਂ ਕੇ ਦੇਣਾ ਚਾਹੀਦਾ ਨਾ।
ਹਾਂ ਹਾਂ ਸਹੀ ਹੈ। ਠੀਕ ਆ, ਪਹਿਲਾ ਸੂਆ ਸੂ। ਹੂੰ ਠੀਕ ਆ। ਲਓ ਵੀ ਕਰਮਾਂ ਵਾਲੀ ਨਾ ਸੀਲ ਠੰਡੀ ਦੀ ਗੱਲ ਕਰੀਏ ਨਾ, ਵੇਖ ਸਕਦੇ ਆ ਸੀਲ ਠੰਡੀ ਤਾਂ ਬਹੁਤ ਜ਼ਿਆਦੇ ਆ ਦੋਸਤੋ। ਜਿਹੜੇ ਵੀਰ ਨੇ ਘਰੇ ਜਰਸੀ ਰੱਖਣ ਨੂੰ ਲੈਣੀ ਹੈ ਨਾ, ਚੈੱਕ ਕਰਿਓ ਹਵਾਨਾ ਨਾ, ਵਾਕਈ ਬਾਈ ਦੀ ਗੱਲ ਸਹੀ ਆ, ਢਿੱਲਾ ਪਿਆ। ਅੱਠ ਦਿਨ ਤਾਂ ਅਨੁਮਾਨ ਆ ਲੈ ਜਾਣੇ ਆ, ਇਹ ਚਾਰ ਦਿਨ ਪਏ ਆ, ਕੋਈ ਚਾਰ ਪੰਜ ਦਿਨ ਆਪਾਂ ਸ਼ੂਟ ਤੇ ਵੀ ਲੈ ਜਾਂਦਾ। ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਵਿਖਾਉਣੇ ਆ, ਥੋੜ੍ਹੀਆਂ ਭਲਾਂ ਜ਼ਰੂਰ ਆ, ਥਣ ਸੋਹਣਾ ਕੱਢਿਆ ਹੋਣਾ ਬੈੜ ਨੇ। ਤੇ ਫੇਸ ਚੈੱਕ ਕਰ ਸਕਦੇ ਆ, ਸੋਹਣਾ ਕੱਦ ਕਾਠ ਆ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆ। ਥੋੜ੍ਹਾ ਜਿਹਾ ਕ੍ਰਾਸ ਪਨ ਜ਼ਰੂਰ ਆ, ਇਹ ਨਹੀਂ ਕਹਿ ਸਕਦੇ ਵੀ ਸੀਲ ਠੰਡੀ ਇਹਨੂੰ ਫੁੱਲ ਠੰਡੀ ਹੋਊਗੀ। ਲੈ ਬਈ ਬਿੱਟੂ ਤੋਰ ਲਈ ਕਰਮ ਵਾਲੀ, ਤੋਰਾ ਤਾਰਾ ਚੈੱਕ ਕਰੋ। ਬਾਕੀ ਖੜਨੀ ਖੁੜਨੀ ਬਹੁਤ ਚੰਗੀ ਆ ਵੈੜ ਦੀ। ਜੇ ਕੋਈ ਚੰਗਾ ਪਸ਼ੂ ਮਿਲ ਜੇ ਬਾਈ ਨੂੰ, ਉਹ ਲੈ ਲੈਂਦਾ ਤੇ ਘਰੇ ਸਾਂਭ ਲੈਂਦਾ। ਆ ਜਿਵੇਂ ਵੱਛੀਆਂ ਇੱਧਰ ਖੁੱਲੀਆਂ ਇਸੇ ਕਰਕੇ।
ਉਹ ਵੀ ਇਹਦੀ ਬਈ ਭੈਣ ਹੀ ਆ ਵੱਛੀ, ਉਹ ਘਰੇ ਇਹਦੀ ਮਾਂ ਘਰੇ ਖੜੀ ਆ।
ਠੀਕ ਆ। ਲਓ ਬਈ ਸੋਹਣੀ ਵੱਛੀ ਆ, ਰੇਟ ਪੁੱਛ ਦਿੰਨੇ ਆ। ਬਾਕੀ ਇਹਦੀ ਤੁਹਾਨੂੰ ਮਗਰਲੇ ਸੂਏ ਦੀ ਭੈਣ ਵਿਖਾ ਦਿੰਨੇ ਆ। ਜੇ ਕੋਈ ਚੰਗਾ ਜਾਨਵਰ ਮਿਲ ਜੇ ਬਾਈ, ਇਸੇ ਤਰ੍ਹਾਂ ਖੁੱਲ੍ਹਾ ਛੱਡ ਕੇ ਪਾਲਦਾ ਹੈ। ਸ਼ੌਂਕ ਆ ਬਾਈ ਨੂੰ, ਵੈਸੇ ਬਾਈ ਬਿਜਲੀ ਬੋਰਡ ਦੇ ਵਿੱਚ ਜੌਬ ਵੀ ਕਰਦਾ। ਆਹ ਵੱਛੀ ਇਹਦੀ ਭੈਣ ਆ, ਤੇ ਬਾਈ ਬਿੱਟੂ, ਇਹਦੇ ਰੇਟ ਦੀ ਗੱਲ ਕਰੀਏ ਤਾਂ ਫਿਰ?
ਰੇਟ ਬ੍ਰਦਰ ਯਾਰ ਆਪਣਾ ਫੋਨ ਤੇ ਕਰ ਲਾਂਗੇ। ਅੱਗੇ ਨਾ ਇੱਕ ਦੋ ਵੈੜਾਂ ਹੀ ਵੇਚੀਆਂ, ਅਗਲਾ ਮਹਿਸੂਸ ਕਰਦਾ ਕਿਸੇ ਨੇ ਗਾਂ ਵੇਚਣ ਵੂਚਣ ਨੂੰ ਲੈਣੀ ਹੁੰਦੀ ਆ ਪ੍ਰੋਪਰ, ਮੁੜ ਕੇ ਥੋੜਾ ਜਿਹਾ ਫਿਰ ਅਗਲੇ ਦਾ ਹੋ ਜਾਂਦਾ ਚੱਕਰ, ਤੇ ਆਪਾਂ ਫੋਨ ਤੇ ਹੀ ਦੱਸ ਦਿਆਂਗੇ, ਕਰਾਂਗੇ ਵੈੜ, ਰੇਟ ਆਪਾਂ ਜਾਇਜ਼ ਹੀ ਕਰਾਂਗੇ।
ਠੀਕ ਹੈ, ਠੀਕ ਹੈ, ਠੀਕ। ਲਓ ਵੀ ਠੀਕ ਆ। ਲਓ ਵੀ ਰੇਟ ਬਾਈਆਂ ਦਾ ਜਾਇਜ਼ ਕਰ ਲਾਂਗੇ, ਕਈ ਵਾਰੀ ਕਿਸੇ ਭਰਾ ਨੇ ਸੇਲ ਵਾਸਤੇ ਲੈਣੀ ਹੁੰਦੀ ਆ, ਸੌ ਪੜਦਾ ਹੋ ਜਾਂਦਾ।
ਹੈਲੋ।
ਤੇ ਨੰਬਰ ਸਕਰੀਨ ਤੇ ਆ, ਪਿੰਡ ਵੱਡੇ ਹਰੀਕੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਿਓ।
ਹਾਂ।
ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।